ਅਸੀਂ ਸ਼ੂਗਰ ਵਾਸਤੇ ਦਵਾਈ ਬਣਾਉਣੇ ਆ।
ਜੀ।
ਇਹ ਇੱਕ ਪ੍ਰੋਪਰ ਪੈਕ ਹੈ। ਅਸੀਂ ਇਸ ਨੂੰ ਆਯੁਰਵੈਦਿਕ ਵਿਧੀ ਅਨੁਸਾਰ ਮਾਡਰਨ ਤਰੀਕੇ ਦੇ ਨਾਲ ਤਿਆਰ ਕਰਦੇ ਹਾਂ।
ਜੀ।
ਇਸ ਦਵਾਈ ਦੇ ਵਿੱਚ ਦੁਰਲੱਭ ਜੜੀਆਂ ਬੂਟੀਆਂ ਅਤੇ ਸਟੈਮ ਸੈੱਲ ਪਾਏ ਹੋਏ ਨੇ। ਇਸ ਦਵਾਈ ਨੂੰ ਖਾਣ ਦੇ ਨਾਲ ਸਾਰੇ ਪ੍ਰਕਾਰ ਦੀ ਸ਼ੂਗਰ ਪਹਿਲੇ ਦਿਨ ਤੋਂ ਹੀ ਕੰਟਰੋਲ ਹੋਣ ਲੱਗ ਜਾਂਦੀ ਹੈ। ਦੇਖੋ, ਇਹ ਇੱਕ ਅਜਿਹੀ ਦਵਾਈ ਹੈ ਵੀ ਸਰੀਰ ਨੂੰ ਤਾਕਤ ਦੇਣ ਦੇ ਨਾਲ ਨਾਲ ਕੰਮ ਕਰਦੀ ਹੈ ਸਫਾਈ ਦਾ ਤੇ ਸਾਡੀ ਪਿਣ ਕਿਰਿਆ ਨੂੰ ਕੀ ਹੈ, ਨਵੇਂ ਸੈੱਲ ਬਣਾ ਕੇ ਦਿੰਦੀ ਹੈ।
ਜੀ।
ਦੇਖੋ, ਤੁਹਾਡੇ ਜਰੀਏ ਮੈਂ ਦੱਸਣਾ ਚਾਹੁੰਦਾ ਵੀ ਸ਼ੂਗਰ ਕਦੇ ਵੀ ਖਤਮ ਨਹੀਂ ਹੁੰਦੀ। ਸਾਡੇ ਸਰੀਰ ਲਈ ਸ਼ੂਗਰ ਬਹੁਤ ਜ਼ਰੂਰੀ ਹੈ, ਪਰ ਇਹ ਵਧੀ ਵੀ ਮਾੜੀ ਹੈ, ਘਟੀ ਵੀ ਮਾੜੀ ਹੈ। ਇਹ ਬੈਲੈਂਸ ਲੈਣਾ ਸਰੀਰ ਦੇ ਵਿੱਚ ਠੀਕ ਹੈ, ਸਾਡੇ ਲਈ ਸਿਹਤ ਲਈ ਠੀਕ ਹੈ। ਦੇਖੋ, ਸ਼ੂਗਰ ਵਧਣ ਦਾ ਕਾਰਨ ਕੀ ਹੈ ਜੀ? ਉਹ ਇਨਸੂਲਿਨ ਹੀ ਹੈ। ਇਨਸੂਲਿਨ ਸੇ ਬੀਟਾ ਸੈੱਲ ਬਣਾਉਂਦੇ ਨੇ। ਬੀਟਾ ਸੈੱਲ ਪਿਣਕਿਰਿਆ ਦੇ ਵਿੱਚ ਨੇ। ਪਿਣਕਿਰਿਆ ਗ੍ਰੰਥੀ ਹੈ ਸਾਡੀ ਆਂਤੜੀਆਂ ਥੱਲੇ ਹੈ। ਜਿਹੜੀ ਟਾਈਪ ਟੂ ਸ਼ੂਗਰ ਹੈ ਨਾ ਜੀ, ਇਹ ਗਲਤ ਖਾਣ ਪੀਣ ਕਰਕੇ, ਬੇਟਾਈਮਾ ਖਾਣ ਕਰਕੇ ਜਾਂ ਪ੍ਰੋਪਰ ਐਕਸਰਸਾਈਜ਼ ਨਹੀਂ ਹੁੰਦੀ ਜਾਂ ਡਿਪਰੈਸ਼ਨ, ਚਿੰਤਾ ਕਰਕੇ ਇਹ ਟਾਈਪ ਟੂ ਸ਼ੂਗਰ ਹੋ ਜਾਂਦੀ ਹੈ ਜੀ। ਦੇਖੋ, ਜਿਹੜੀ ਟਾਈਪ ਵਨ ਸ਼ੂਗਰ ਹੈ ਨਾ ਜੀ, ਇਹਦੇ ਵਿੱਚ ਕੀ ਹੈ ਵੀ ਸਾਨੂੰ ਜਿਹੜੀ ਇਨਸੂਲਿਨ ਹੈ ਉਹ ਟੀਕੇ ਦੇ ਰੂਪ ਦੇ ਵਿੱਚ ਬਾਹਰੋਂ ਲੈਣੀ ਪੈਂਦੀ ਹੈ। ਦੇਖੋ, ਜਦੋਂ ਟੈਸਟ ਦੇ ਵਿੱਚ ਸ਼ੂਗਰ ਆ ਜਾਂਦੀ ਹੈ ਨਾ ਜੀ, ਉਦੋਂ ਫਿਰ ਬੰਦਾ ਕੀ ਕਰਦਾ ਹੈ? ਹਸਪਤਾਲ ਵੱਲ ਜਾਂਦਾ ਹੈ ਜਾਂ ਡਾਕਟਰ ਕੋਲ ਜਾਂਦਾ ਹੈ।
ਜੀ।
ਠੀਕ ਹੈ। ਡਾਕਟਰ ਉੱਥੇ ਕੀ ਕਰਦੇ ਨੇ? ਉਹਨੂੰ ਪੱਕੀ ਗੋਲੀ ਲਾ ਦਿੰਦੇ ਨੇ, ਉਹ ਸਦਾ ਵਾਸਤੇ ਮਰੀਜ਼ ਬਣਾ ਦਿੰਦੇ ਨੇ ਵੀ ਆਹ ਗੋਲੀ ਭਾਈ ਸਦਾ ਵਾਸਤੇ ਖਾਣੀ ਹੈ ਤੈਂ। ਪਰ ਸਾਡੀ ਦਵਾਈ ਨੇ ਕੰਮ ਇਹੀ ਕਰਨਾ ਜੀ। ਸਾਡੀ ਦਵਾਈ ਨੇ ਪਿੰਡ ਕਿਰਿਆ ਨੂੰ ਤਾਕਤ ਦੇ ਦੇਣੀ ਹੈ, ਬੀਟਾ ਸੈੱਲਾਂ ਨੂੰ ਐਕਟੀਵੇਟ ਕਰ ਦੇਣਾ ਹੈ, ਜਿਨ੍ਹਾਂ ਦਾ ਕੰਮ ਹੈ ਇਨਸੂਲਿਨ ਬਣਾਉਣਾ। ਦੇਖੋ, ਜਿਹੜੇ ਇਹਦੇ ਵਿੱਚ ਸਟੈਮ ਸੈੱਲ ਪਾਏ ਹੋਏ ਨੇ ਨਾ ਜੀ, ਉਹ ਸਾਰੇ ਇਨਸਾਨਾਂ ਤੇ ਕੰਮ ਕਰਦੇ ਨੇ। ਠੀਕ ਹੈ ਜੀ। ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਸੰਭਵ ਹੋ ਪਾਇਆ ਜੀ।
ਜੀ।
ਠੀਕ ਹੈ। ਇਹਨੂੰ ਕੀ ਹੈ, ਮੈਡੀਕਲ ਵਿਗਿਆਨ ਵੀ ਮੰਨਦੀ ਹੈ ਜੀ। ਸ਼ੂਗਰ ਕਾਰਨ ਗੁਰਦੇ ਫੇਲ ਹੋ ਜਾਂਦੇ ਨੇ, ਲੀਵਰ ਫੈਟੀ ਹੋ ਜਾਂਦਾ, ਲੀਵਰ ਡੈਮੇਜ ਹੋ ਜਾਂਦਾ ਠੀਕ ਹੈ ਜੀ।
ਜੀ।
ਸ਼ੂਗਰ ਦੇ ਕਾਰਨ ਲੋਕਾਂ ਨੂੰ ਦਿਖਣੋਂ ਹਟ ਜਾਂਦਾ। ਕਈ ਲੋਕਾਂ ਨੂੰ ਕੀ ਹੈ, ਮੰਨ ਲਓ ਉੱਚਾ ਸੁਣਨ ਲੱਗ ਜਾਂਦਾ, ਘੱਟ ਸੁਣਨ ਲੱਗ ਜਾਂਦਾ। ਸਮੇਂ ਰਹਿੰਦੇ ਤਾਂ ਪਹਿਲਾਂ ਇਲਾਜ ਕਰਾ ਲਈਦਾ, ਠੀਕ ਹੈ, ਨਹੀਂ ਹੋਰ ਬਹੁਤ ਭਿਆਨਕ ਬਿਮਾਰੀਆਂ ਹੋ ਜਾਂਦੀਆਂ ਨੇ। ਜਿਵੇਂ ਸ਼ੂਗਰ ਵਾਲੇ ਬੰਦੇ ਦਾ ਜਿਹੜਾ ਜ਼ਖਮ ਆ ਉਹ ਰਾਜੀ ਨਹੀਂ ਹੁੰਦਾ ਹੈਗਾ ਜੀ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਦੇਖੋ, ਆਯੁਰਵੇਦ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਜੀ।
ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਗਾਰੰਟੀ ਦਿੰਦਾ ਚੀਜ਼ ਦੀ ਵੀ ਇਹਦੇ ਵਿੱਚ ਕੋਈ ਕੈਮੀਕਲ, ਕੋਈ ਨਸ਼ਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜਿੰਦਰ ਕੌਰ। ਅੱਜ ਅਸੀਂ ਗੱਲ ਕਰਾਂਗੇ ਸ਼ੂਗਰ ਬਾਰੇ। ਸ਼ੂਗਰ ਦੀ ਜਿਹੜੀ ਪ੍ਰੋਬਲਮ ਆ, ਉਹ ਦਿਨੋਂ ਦਿਨ ਅੱਜ ਦੇ ਸਮੇਂ ਵਿੱਚ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਆ। ਇੱਥੋਂ ਤੱਕ ਕਿ ਛੋਟੇ-ਛੋਟੇ ਬੱਚੇ ਨੇ ਜਿਹੜੇ, ਉਹ ਵੀ ਸ਼ੂਗਰ ਦੀ ਲਪੇਟ ਵਿੱਚ ਆ ਰਹੇ ਨੇ। ਦਿਨ ਦੇ ਵਿੱਚ ਕਈਆਂ ਨੂੰ ਤਿੰਨ ਤਿੰਨ ਚਾਰ ਚਾਰ ਵਾਰ ਇਨਸੂਲਿਨ ਦੇ ਜਿਹੜੇ ਟੀਕੇ ਉਹ ਵੀ ਲਾਉਣੇ ਪੈਂਦੇ ਨੇ। ਸ਼ੂਗਰ ਦੇ ਕਾਰਨ ਕਈਆਂ ਨੂੰ ਭਿਆਨਕ ਬਿਮਾਰੀਆਂ ਲੱਗ ਜਾਂਦੀਆਂ ਨੇ, ਇੱਥੋਂ ਤੱਕ ਕਿ ਕਈਆਂ ਦੀ ਜਾਨ ਵੀ ਚਲੀ ਜਾਂਦੀ ਆ। ਸੋ ਇਸੇ ਦੌਰਾਨ ਅੱਜ ਅਸੀਂ Apex Global International ਦੀ ਬ੍ਰਾਂਚ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਨਾਲ ਵੈਦ ਸਰਦਾਰ ਪੂਰਨ ਸਿੰਘ ਜੀ ਮੌਜੂਦ ਨੇ। ਅੱਜ ਵੈਦ ਜੀ ਤੋਂ ਜਾਣਦੇ ਹਾਂ ਕਿ ਸ਼ੂਗਰ ਹੋਣ ਦਾ ਕੀ ਕਾਰਨ ਹੈ ਤੇ ਇਸ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ ਵੈਦ ਜੀ।
ਸਤਿ ਸ੍ਰੀ ਅਕਾਲ ਜੀ। ਦੇਸ਼ ਵਿਦੇਸ਼ ਦੇ ਵਿੱਚ ਵਸਦੇ ਮੇਰੇ ਭੈਣ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਵੈਦ ਸਾਹਿਬ, ਤੁਸੀਂ ਜਿਹੜੀ ਦਵਾਈ ਦੱਸ ਰਹੇ ਹੋ ਕਿ ਇਹ ਸ਼ੂਗਰ ਨੂੰ ਪਹਿਲੇ ਦਿਨ ਤੋਂ ਕੰਟਰੋਲ ਕਰਨਾ ਸ਼ੁਰੂ ਕਰ ਦਿੰਦੀ ਹੈ, ਪਹਿਲਾਂ ਇਹ ਦੱਸੋ ਕਿ ਤੁਹਾਡੀ ਇਹ ਦਵਾਈ ਹੋਮਿਓਪੈਥੀ ਹੈ, ਐਲੋਪੈਥੀ ਹੈ ਜਾਂ ਫਿਰ ਆਯੁਰਵੈਦਿਕ ਹੈ?
ਜੀ। ਜੀ। ਦੇਖੋ ਰਜਿੰਦਰ ਜੀ, ਇਸ ਤਰ੍ਹਾਂ ਅਸੀਂ ਸ਼ੂਗਰ ਵਾਸਤੇ ਦਵਾਈ ਬਣਾਉਣੇ ਆ।
ਜੀ।
ਇਹ ਇੱਕ ਪ੍ਰੋਪਰ ਪੈਕ ਹੈ। ਅਸੀਂ ਇਸ ਨੂੰ ਆਯੁਰਵੈਦਿਕ ਵਿਧੀ ਅਨੁਸਾਰ ਮਾਡਰਨ ਤਕਨੀਕ ਦੇ ਨਾਲ ਤਿਆਰ ਕਰਦੇ ਹਾਂ।
ਜੀ।
ਇਸ ਦਵਾਈ ਦੇ ਵਿੱਚ ਦੁਰਲੱਭ ਜੜੀਆਂ ਬੂਟੀਆਂ ਅਤੇ ਸਟੈਮ ਸੈੱਲ ਪਾਏ ਹੋਏ ਨੇ। ਇਸ ਦਵਾਈ ਨੂੰ ਖਾਣ ਦੇ ਨਾਲ ਸਾਰੇ ਪ੍ਰਕਾਰ ਦੀ ਸ਼ੂਗਰ ਪਹਿਲੇ ਦਿਨ ਤੋਂ ਹੀ ਕੰਟਰੋਲ ਹੋਣ ਲੱਗ ਜਾਂਦੀ ਹੈ। ਦੇਖੋ, ਸਾਰੇ ਪ੍ਰਕਾਰ ਦੀ ਸ਼ੂਗਰ ਮੈਂ ਤੁਹਾਨੂੰ ਇਸ ਕਰਕੇ ਕਹਿਣਾ ਵੀ ਇਸ ਦਵਾਈ ਨੇ ਪੈਨਕ੍ਰੀਆ ਨੂੰ ਤਾਕਤ ਦੇ ਦੇਣੀ ਹੈ। ਪੈਨਕ੍ਰੀਆ ਜਿੰਨੇ ਵੀ ਡੈੱਡ ਸੈੱਲ ਨੇ, ਬਿਮਾਰ ਸੈੱਲ ਨੇ ਜਾਂ ਪ੍ਰੋਬਲਮ ਵਾਲੇ ਸੈੱਲ ਪਏ ਨੇ, ਉਹਨਾਂ ਨੂੰ ਸਰੀਰ ਤੋਂ ਬਾਹਰ ਕੱਢ ਦੇਣਾ ਲੈਟਰਿਨ ਬਾਥਰੂਮ ਰਾਹੀਂ, ਉਹਨਾਂ ਦੀ ਥਾਂ ਨਵੇਂ ਸੈੱਲ ਬਣਾ ਦੇਣੇ ਨੇ, ਜਿਨ੍ਹਾਂ ਦਾ ਕੰਮ ਹੈ ਕਿ ਇਨਸੂਲਿਨ ਬਣਾਉਣਾ। ਜਦੋਂ ਸਾਡੇ ਸਰੀਰ ਦੇ ਵਿੱਚ ਪੈਨਕ੍ਰੀਆ ਗੁੱਡ ਇਨਸੂਲਿਨ ਬਣਾਉਣ ਲੱਗ ਗਈ ਤਾਂ ਕਿਸੇ ਪ੍ਰਕਾਰ ਦੀ ਸ਼ੂਗਰ ਵੱਧਦੀ ਨਹੀਂ।
ਜੀ।
ਦੇਖੋ, ਇਹ ਇੱਕ ਅਜਿਹੀ ਦਵਾਈ ਹੈ ਵੀ ਸਰੀਰ ਨੂੰ ਤਾਕਤ ਦੇਣ ਦੇ ਨਾਲ ਨਾਲ ਕੰਮ ਕਰਦੀ ਹੈ ਸਫਾਈ ਦਾ ਤੇ ਸਾਡੀ ਪੈਨਕ੍ਰੀਆ ਨੂੰ ਕੀ ਹੈ, ਨਵੇਂ ਸੈੱਲ ਬਣਾ ਕੇ ਦਿੰਦੀ ਹੈ।
ਜੀ। ਵੈਸੇ ਹਰ ਦੂਜੇ ਤੀਜੇ ਘਰ ਦੇ ਵਿੱਚ ਦੇਖਿਆ ਜਾਵੇ ਸ਼ੂਗਰ ਦੇ ਮਰੀਜ਼ ਨੇ।
ਜੀ।
ਸ਼ੂਗਰ ਹੁੰਦੀ ਕਿਉਂ ਹੈ? ਕਾਰਨ ਕੀ ਨੇ ਸ਼ੂਗਰ ਹੋਣ ਦੇ?
ਦੇਖੋ, ਇਸ ਤਰ੍ਹਾਂ ਹੀ ਸ਼ੂਗਰ ਹੋਣ ਦੇ ਨਾ ਕਈ ਕਾਰਨ ਨੇ।
ਜੀ।
ਸਾਡਾ ਲਾਈਫ ਸਟਾਈਲ ਇੱਦਾਂ ਦਾ ਹੋ ਗਿਆ, ਸਾਡਾ ਖਾਣ ਪੀਣ ਇੱਦਾਂ ਦਾ ਹੋ ਗਿਆ, ਜਿਹੜੇ ਸ਼ੂਗਰ ਵਾਲੇ ਮਰੀਜ਼ ਨੇ ਉਹ ਦਿਨੋਂ ਦਿਨ ਵੱਧਦੇ ਜਾ ਰਹੇ ਨੇ।
ਜੀ।
ਸਾਡੇ ਕੋਲੇ ਬਹੁਤ ਮਰੀਜ਼ ਆਉਂਦੇ ਨੇ, ਫੋਨ ਕਰਦੇ ਨੇ, ਇਹੀ ਕਹਿੰਦੇ ਨੇ ਵੀ ਜਿਹੜੀ ਤੁਹਾਡੀ ਦਵਾਈ ਹੈ ਕੀ ਇਹ ਸ਼ੂਗਰ ਨੂੰ ਜੜ੍ਹੋਂ ਖਤਮ ਕਰ ਦੂਗੀ?
ਜੀ।
ਦੇਖੋ, ਤੁਹਾਡੇ ਜ਼ਰੀਏ ਮੈਂ ਦੱਸਣਾ ਚਾਹੁੰਦਾ ਵੀ ਸ਼ੂਗਰ ਕਦੇ ਵੀ ਖਤਮ ਨਹੀਂ ਹੁੰਦੀ। ਸਾਡੇ ਸਰੀਰ ਲਈ ਸ਼ੂਗਰ ਬਹੁਤ ਜ਼ਰੂਰੀ ਹੈ, ਪਰ ਇਹ ਵਧੀ ਵੀ ਮਾੜੀ ਹੈ, ਘਟੀ ਵੀ ਮਾੜੀ ਹੈ। ਇਹ ਬੈਲੈਂਸ ਲੈਣਾ ਸਰੀਰ ਦੇ ਵਿੱਚ ਠੀਕ ਹੈ, ਸਾਡੇ ਲਈ ਸਿਹਤ ਲਈ ਠੀਕ ਹੈ। ਦੇਖੋ, ਜ਼ਰੂਰੀ ਇਸ ਕਰਕੇ ਹੈ, ਅਸੀਂ ਕੋਈ ਵੀ ਕੰਮਕਾਰ ਕਰਦੇ ਹਾਂ, ਐਕਟੀਵਿਟੀ ਕਰਦੇ ਹਾਂ ਜਾਂ ਆਪਾਂ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਹਾਂ, ਇਹਦੇ ਵਾਸਤੇ ਕੀ ਸਾਨੂੰ ਐਨਰਜੀ ਦੀ ਲੋੜ ਹੁੰਦੀ ਹੈ।
ਜੀ।
ਐਨਰਜੀ ਸਾਨੂੰ ਗਲੂਕੋਜ਼ ਤੋਂ ਹੀ ਮਿਲਦੀ ਹੈ। ਗਲੂਕੋਜ਼ ਭਾਵ ਕਿ ਸ਼ੂਗਰ ਤੋਂ ਹੀ ਮਿਲਦੀ ਹੈ। ਜੋ ਵੀ ਅਸੀਂ ਖਾਂਦੇ ਪੀਂਦੇ ਹਾਂ, ਸਾਡਾ ਸਰੀਰ ਉਹਦੀ ਗਲੂਕੋਜ਼ ਬਣਾ ਦਿੰਦਾ। ਗਲੂਕੋਜ਼ ਤੇ ਇਨਸੂਲਿਨ ਮਿਲ ਕੇ ਸੈੱਲਾਂ 'ਚ ਜਾ ਕੇ ਫਿਊਲ ਦਾ ਕੰਮ ਕਰਦੇ ਨੇ।
ਜੀ।
ਕਹਿਣ ਦਾ ਮਤਲਬ ਕੀ ਹੈ ਵੀ ਗਲੂਕੋਜ਼ ਸੈੱਲਾਂ 'ਚ ਜਾ ਕੇ ਮੱਚ ਜਾਂਦੀ ਹੈ, ਸਾਨੂੰ ਐਨਰਜੀ ਮਿਲ ਜਾਂਦੀ ਹੈ ਤੇ ਸ਼ੂਗਰ ਦਾ ਲੈਵਲ ਕੀ ਹੈ, ਕੰਟਰੋਲ ਰਹਿੰਦਾ। ਇਹ ਕਿਹੜੀ ਵਿਧੀ ਹੈ, ਇਹ ਕੀ ਹੈ, ਕਿਰਿਆ ਲਗਾਤਾਰ ਚੱਲਦੀ ਰਹਿੰਦੀ ਹੈ। ਦੇਖੋ, ਸ਼ੂਗਰ ਵਧਣ ਦਾ ਕਾਰਨ ਕੀ ਹੈ ਜੀ, ਉਹ ਇਨਸੂਲਿਨ ਹੀ ਹੈ। ਇਨਸੂਲਿਨ ਸੇ ਬੀਟਾ ਸੈੱਲ ਬਣਾਉਂਦੇ ਨੇ। ਬੀਟਾ ਸੈੱਲ ਪੈਨਕ੍ਰੀਆ ਦੇ ਵਿੱਚ ਨੇ। ਪੈਨਕ੍ਰੀਆ ਗ੍ਰੰਥੀ ਹੈ ਸਾਡੀ ਆਂਤੜੀਆਂ ਥੱਲੇ ਹੈ।
ਜੀ।
ਕਿਸੇ ਵਜ੍ਹਾ ਕਾਰਨ ਦੇਖੋ ਵੀ ਪੈਨਕ੍ਰੀਆ ਡੈਮੇਜ ਹੋ ਜਾਂਦੀ ਹੈ, ਫਿਰ ਕੀ ਹੈ, ਜਾਂ ਤਾਂ ਪ੍ਰੋਪਰ ਇਨਸੂਲਿਨ ਬਣਾ ਨਹੀਂ ਪਾਉਂਦੀ ਜਾਂ ਬਿਲਕੁਲ ਕੀ ਹੈ, ਇਨਸੂਲਿਨ ਬਣਨੋਂ ਬੰਦ ਹੋ ਜਾਂਦੀ ਹੈ। ਜੇ ਇਨਸੂਲਿਨ ਬਣਦੀ ਹੈ ਤਾਂ ਉਹ ਬੈਡ ਇਨਸੂਲਿਨ ਬਣਦੀ ਹੈ ਜੀ। ਬੈਡ ਇਨਸੂਲਿਨ ਤੇ ਗਲੂਕੋਜ਼ ਸੈੱਲਾਂ 'ਚ ਐਂਟਰ ਨਹੀਂ ਹੋ ਪਾਉਂਦੀ, ਕਿਉਂਕਿ ਸਾਡੇ ਸੈੱਲ ਬੈਡ ਇਨਸੂਲਿਨ ਨੂੰ ਸਵੀਕਾਰ ਨਹੀਂ ਕਰਦੇ। ਇਹਦੇ ਕਰਕੇ ਕੀ ਹੈ, ਗਲੂਕੋਜ਼ ਖੂਨ ਦੇ ਵਿੱਚ ਘੁੰਮਦੀ ਰਹਿੰਦੀ ਹੈ। ਖੂਨ ਦੇ ਵਿੱਚ ਗਲੂਕੋਜ਼ ਦਾ ਲੈਵਲ ਵੱਧ ਜਾਂਦਾ, ਜਿਹਨੂੰ ਆਪਾਂ ਸ਼ੂਗਰ ਕਹਿੰਦੇ ਹਾਂ ਵੀ ਸ਼ੂਗਰ ਹੋ ਗਈ।
ਜੀ।
ਦੇਖੋ, ਸ਼ੂਗਰ ਕਈ ਪ੍ਰਕਾਰ ਦੀ ਹੈ, ਟਾਈਪ ਇੱਕ, ਟਾਈਪ ਦੋ, ਟਾਈਪ ਤਿੰਨ, ਇੱਕ ਹੈਗੀ ਖਾਨਦਾਨੀ ਸ਼ੂਗਰ। ਜਿਹੜੀ ਖਾਨਦਾਨੀ ਸ਼ੂਗਰ ਹੈ, ਜਿਵੇਂ ਰੇਸ਼ਾ, ਨਜ਼ਲਾ, ਸਾਹ, ਦਮਾ ਖਾਨਦਾਨੀ ਹੋ ਜਾਂਦਾ ਨਾ ਜੀ, ਇਸੇ ਤਰ੍ਹਾਂ ਕੀ ਹੈ, ਸ਼ੂਗਰ ਵੀ ਖਾਨਦਾਨੀ ਹੋ ਜਾਂਦੀ ਹੈ।
ਜੇ ਗੱਲ ਕਰੀਏ ਆਪਾਂ ਮਰੀਜ਼ਾਂ ਦੀ, ਤਾਂ ਟਾਈਪ ਟੂ ਦੇ ਮਰੀਜ਼ ਬਹੁਤ ਜ਼ਿਆਦਾ ਨੇ ਜੀ।
ਜੀ।
ਜਿਹੜੀ ਟਾਈਪ ਟੂ ਸ਼ੂਗਰ ਹੈ ਨਾ ਜੀ, ਇਹ ਗਲਤ ਖਾਣ ਪੀਣ ਕਰਕੇ, ਬੇਟਾਈਮਾ ਖਾਣ ਕਰਕੇ, ਜਾਂ ਪ੍ਰੋਪਰ ਐਕਸਰਸਾਈਜ਼ ਨਹੀਂ ਹੁੰਦੀ, ਜਾਂ ਡਿਪਰੈਸ਼ਨ, ਚਿੰਤਾ ਕਰਕੇ ਇਹ ਟਾਈਪ ਟੂ ਸ਼ੂਗਰ ਹੋ ਜਾਂਦੀ ਹੈ ਜੀ, ਜਾਂ ਫਿਰ ਤਲੀਆਂ ਹੋਈਆਂ ਚੀਜ਼ਾਂ ਦਾ ਸੇਵਨ ਜ਼ਿਆਦਾ ਕਰਨ ਕਰਕੇ ਹੋ ਜਾਂਦੀ ਹੈ ਜੀ ਜਿਹੜੀ ਟਾਈਪ ਟੂ ਸ਼ੂਗਰ ਹੈ।
ਜੀ। ਜੀ।
ਜਿਹੜੀ ਦੇਖੋ ਟਾਈਪ ਟੂ ਸ਼ੂਗਰ ਹੈ, ਜਵਾਨੀ ਪਹਿਰੇ ਤੋਂ ਲੈ ਕੇ ਬੁਢਾਪੇ ਤੱਕ ਕਿਸੇ ਵੀ ਉਮਰ ਦੇ ਵਿੱਚ ਹੋ ਸਕਦੀ ਹੈ।
ਠੀਕ ਹੈ।
ਇੱਕ ਹੈਗੀ ਆ type one sugar. Type one sugar ਤੇ ਟਾਈਪ ਟੂ ਸ਼ੂਗਰ ਵੱਖੋ ਵੱਖਰੀਆਂ ਨੇ ਜੀ। ਦੇਖੋ, ਜਿਹੜੀ ਟਾਈਪ ਵਨ ਸ਼ੂਗਰ ਹੈ ਨਾ ਜੀ, ਇਹਦੇ ਵਿੱਚ ਕੀ ਹੈ ਵੀ ਸਾਨੂੰ ਜਿਹੜੀ ਇਨਸੂਲਿਨ ਹੈ ਉਹ ਟੀਕੇ ਦੇ ਰੂਪ ਦੇ ਵਿੱਚ ਬਾਹਰੋਂ ਲੈਣੀ ਪੈਂਦੀ ਹੈ।
ਜੀ।
ਸਾਡਾ ਜਿਹੜਾ ਇਮਿਊਨਿਟੀ ਸਿਸਟਮ ਹੈ ਉਹ ਪੈਨਕ੍ਰੀਆਸ 'ਤੇ ਅਟੈਕ ਕਰ ਦਿੰਦਾ ਹੈ। ਜਾਂ ਤਾਂ ਪੈਨਕ੍ਰੀਆਸ ਪ੍ਰੋਪਰ ਇਨਸੂਲਿਨ ਨਹੀਂ ਬਣਾ ਪਾਉਂਦੀ, ਜਾਂ ਬਿਲਕੁਲ ਕੀ ਹੈ ਇਨਸੂਲਿਨ ਬਣਨੀ ਬੰਦ ਹੋ ਜਾਂਦੀ ਹੈ, ਜਿਹੜੀ ਸਾਨੂੰ ਟੀਕੇ ਦੇ ਰੂਪ ਦੇ ਵਿੱਚ ਬਾਹਰੋਂ ਲੈਣੀ ਪੈਂਦੀ ਹੈ।
ਜੀ।
ਇਹ ਟਾਈਪ ਵਨ ਸ਼ੂਗਰ ਜੀ ਜ਼ੀਰੋ ਸਾਲ ਤੋਂ ਲੈ ਕੇ ਜਵਾਨੀ ਪਹਿਰੇ ਤੱਕ ਕਿਸੇ ਵੀ ਉਮਰ ਦੇ ਵਿੱਚ ਹੋ ਸਕਦੀ ਹੈ।
ਵੈਸੇ ਸਾਹਿਬ, ਜਿੱਦਾਂ ਤੁਸੀਂ ਦੱਸਿਆ ਕਿ ਸ਼ੂਗਰ ਆ ਜਿਹੜੀ ਉਹ ਕਈ ਪ੍ਰਕਾਰ ਦੀ ਆ, ਫਿਰ ਜਿਹੜੇ ਪੇਸ਼ੈਂਟ ਆ ਉਹਨਾਂ ਨੂੰ ਕਿਵੇਂ ਪਤਾ ਲੱਗਦਾ ਵੀ ਉਹ ਸ਼ੂਗਰ ਦਾ ਜਿਹੜਾ ਸ਼ਿਕਾਰ ਆ ਹੋ ਚੁੱਕੇ ਨੇ?
ਜੀ। ਦੇਖੋ, ਇਸ ਤਰ੍ਹਾਂ ਹਜਿੰਦਰ ਜੀ, ਸਾਡਾ ਸਰੀਰ ਪਰਮਾਤਮਾ ਨੇ ਹਿਸਾਬ ਨਾਲ ਬਣਾਇਆ ਹੋਇਆ ਹੈ ਵੀ ਸਾਨੂੰ ਕੋਈ ਵੀ ਬਿਮਾਰੀ ਆਉਂਦੀ ਹੈ, ਸਾਡਾ ਸਰੀਰ ਪਹਿਲਾਂ ਸੰਕੇਤ ਦਿੰਦਾ।
ਜੀ।
ਉਦੋਂ ਸਾਨੂੰ ਕੀ ਹੈ, ਜਾਂ ਤਾਂ ਵਾਰ-ਵਾਰ ਪਿਆਸ ਲੱਗਦੀ ਹੈ ਜੀ, ਮੂੰਹ ਸੁੱਕਦਾ ਕਹਿ ਲਈਏ ਆਪਾਂ, ਜਾਂ ਵਾਰ-ਵਾਰ ਬੰਦੇ ਨੂੰ ਭੁੱਖ ਲੱਗਦੀ ਹੈ, ਜਾਂ ਉਹਦੇ ਹੱਥ ਪੈਰ ਕੀ ਹੈ ਮੱਚਣ ਲੱਗ ਜਾਂਦੇ ਨੇ।
ਜੀ।
ਜਦੋਂ ਲੱਛਣ ਸਾਨੂੰ ਦਿਖਣ ਲੱਗ ਜਾਣ ਨਾ, ਉਦੋਂ ਸਾਨੂੰ ਟੈਸਟ ਕਰਾ ਲੈਣਾ ਚਾਹੀਦਾ ਜੀ।
ਜੀ।
ਹਾਂਜੀ।
ਵੈਸੇ ਸਭ ਦੇਖਦੇ ਹਾਂ ਕਿ ਲੋਕੀ ਵੱਡੇ ਵੱਡੇ ਹੌਸਪੀਟਲ 'ਚ ਜਾ ਕੇ ਮਹਿੰਗੇ ਮਹਿੰਗੇ ਟਰੀਟਮੈਂਟ ਕਰਵਾਉਂਦੇ ਨੇ, ਇੱਥੋਂ ਤੱਕ ਕਿ ਉਹ ਘਰੇਲੂ ਨੁਸਖੇ ਵੀ ਅਪਣਾ ਰਹੇ ਨੇ, ਪਰ ਦੇਖਦੇ ਹਾਂ ਕੋਈ ਬਹੁਤਾ ਫਰਕ ਆ ਜਿਹੜਾ ਨਹੀਂ ਪੈਂਦਾ।
ਜੀ। ਜੀ। ਜੀ।
ਫਿਰ ਸ਼ੂਗਰ ਨੂੰ ਠੀਕ ਆ ਜਿਹੜਾ ਕਿਵੇਂ ਕੀਤਾ ਜਾ ਸਕਦਾ?
ਦੇਖੋ, ਜਦੋਂ ਟੈਸਟ ਦੇ ਵਿੱਚ ਸ਼ੂਗਰ ਆ ਜਾਂਦੀ ਹੈ ਨਾ ਜੀ, ਉਦੋਂ ਫਿਰ ਬੰਦਾ ਕੀ ਕਰਦਾ ਹੈ, ਹਸਪਤਾਲ ਵੱਲ ਜਾਂਦਾ ਹੈ ਜਾਂ ਡਾਕਟਰ ਕੋਲ ਜਾਂਦਾ ਹੈ।
ਜੀ।
ਠੀਕ ਹੈ। ਡਾਕਟਰ ਉੱਥੇ ਕੀ ਕਰਦੇ ਨੇ, ਉਹਨੂੰ ਪੱਕੀ ਗੋਲੀ ਲਾ ਦਿੰਦੇ ਨੇ, ਉਹ ਸਦਾ ਵਾਸਤੇ ਮਰੀਜ਼ ਬਣਾ ਦਿੰਦੇ ਨੇ ਵੀ ਆਹ ਗੋਲੀ ਭਾਈ ਸਦਾ ਵਾਸਤੇ ਖਾਣੀ ਹੈ। ਤਾਂ ਇਸ ਤਰ੍ਹਾਂ ਹੌਲੀ ਹੌਲੀ ਕੀ ਹੈ, ਬੰਦੇ 'ਤੇ ਫਿਰ ਗੋਲੀ ਕੰਮ ਕਰਨਾ ਬੰਦ ਕਰ ਦਿੰਦੀ ਹੈ, ਫਿਰ ਟੀਕਾ ਲੈਣਾ ਪੈਂਦਾ ਬੰਦੇ ਇਨਸੂਲਿਨ ਦਾ।
ਜੀ।
ਠੀਕ ਹੈ। ਪਰ ਸਾਡੀ ਦਵਾਈ ਨੇ ਕੰਮ ਇਹੀ ਕਰਨਾ ਜੀ। ਸਾਡੀ ਦਵਾਈ ਨੇ ਪੈਨਕ੍ਰੀਆਸ ਨੂੰ ਤਾਕਤ ਦੇ ਦੇਣੀ ਹੈ, ਬੀਟਾ ਸੈੱਲਾਂ ਨੂੰ ਐਕਟੀਵੇਟ ਕਰ ਦੇਣਾ, ਜਿਨ੍ਹਾਂ ਦਾ ਕੰਮ ਹੈ ਇਨਸੂਲਿਨ ਬਣਾਉਣਾ। ਜਦੋਂ ਸਾਡੇ ਅੰਦਰ ਗੁੱਡ ਇਨਸੂਲਿਨ ਪ੍ਰੋਪਰ ਬਣਨ ਲੱਗ ਗਈ, ਤਾਂ ਤੁਹਾਡੀ ਜਿਹੜੀ ਗੋਲੀ ਬੰਦੇ ਖਾਂਦੇ ਨੇ ਉਹ ਗੋਲੀ ਵੀ ਛੁੱਟ ਜਾਂਦੀ ਹੈ।
ਜੀ।
ਠੀਕ ਹੈ। ਸਾਡੀ ਦਵਾਈ ਵੀ ਹੌਲੀ ਹੌਲੀ ਬੰਦ ਕਰਕੇ ਛੱਡ ਦਿੰਦਾ ਬੰਦਾ ਪ੍ਰੋਪਰ ਕੋਰਸ ਕਰਨ ਤੋਂ ਬਾਅਦ।
ਵੈਸੇ ਜਿੱਦਾਂ ਆਪਾਂ ਦੇਖਦੇ ਹਾਂ ਕਿ ਸ਼ੂਗਰ ਦੀ ਜਿਹੜੀ ਦਵਾਈ ਉਹ ਸਾਰੀ ਉਮਰ ਨਹੀਂ ਛੁੱਟਦੀ, ਮਤਲਬ ਬੰਦੇ ਨੂੰ ਖਾਣੀ ਹੀ ਪੈਂਦੀ ਆ, ਹਨਾ?
ਜੀ। ਬਿਲਕੁਲ ਜੀ।
ਫਿਰ ਇਸ ਦਵਾਈ ਦੇ ਵਿੱਚ ਅਜਿਹਾ ਕੀ ਪਾਇਆ ਹੋਇਆ ਵੀ ਇਹ ਤੁਸੀਂ ਦੱਸ ਰਹੇ ਹੋ ਕਿ ਪਹਿਲੇ ਦਿਨ ਤੋਂ ਹੀ ਸ਼ੂਗਰ ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦਿੰਦੀ ਆ, ਕੰਮ ਕਿਵੇਂ ਕਰਦੀ ਹੈ ਇਹ?
ਹੂੰ। ਦੇਖੋ, ਇਸ ਦਵਾਈ ਦੇ ਵਿੱਚ ਜੀ ਦੁਰਲੱਭ ਜੜੀਆਂ ਬੂਟੀਆਂ ਪਾਈਆਂ ਹੋਈਆਂ ਨੇ, ਜਿਵੇਂ ਕੀੜਾ ਜੜੀ ਹੈ ਜੀ।
ਜੀ।
ਕੀੜਾ ਜੜੀ ਬਹੁਤ ਮਹਿੰਗੀ ਜੜੀ ਬੂਟੀ ਹੈ ਜੀ।
ਜੀ।
ਇਹਦੇ ਵਿੱਚ ਦਵਾਈ ਦੇ ਵਿੱਚ ਦੇਖੋ ਸੰਜੀਵਨੀ ਬੂਟੀ ਪਾਈ ਹੋਈ ਹੈ। ਸੰਜੀਵਨੀ ਬੂਟੀ ਦਾ ਜ਼ਿਕਰ ਹੈ ਰਮਾਇਣ ਦੇ ਵਿੱਚ ਆਉਂਦਾ, ਸਾਰੇ ਜਾਣਦੇ ਨੇ।
ਜੀ।
ਠੀਕ ਹੈ। ਇੱਕ ਸ਼ੁੱਧ ਸ਼ਿਲਾਜੀਤ ਪਾਈ ਹੋਈ ਹੈ, ਸ਼ਿਲਾਜੀਤ ਬਾਰੇ ਵੀ ਲੋਕ ਜਾਣਦੇ ਨੇ।
ਜੀ।
ਠੀਕ ਹੈ ਜੀ। ਇੱਕ ਇਹਦੇ ਵਿੱਚ ਨਿੰਮ, ਕਰੇਲਾ, ਜਾਮਣ ਅਤੇ ਮੇਥੀ ਦੇ ਮੇਥੀ ਦੇ ਬੀਜਾਂ ਸਤਵ ਕੱਢ ਕੇ ਇਹਦੇ ਵਿੱਚ ਪਾਇਆ ਹੋਇਆ ਜੀ।
ਜੀ।
ਜਿਹੜੀ ਇਹਦੇ ਵਿੱਚ ਖਾਸ ਖਾਸ ਚੀਜ਼ ਪਾਈ ਹੋਈ ਹੈ ਜੀ, ਉਹ ਹੈਗਾ ਸਟੈਮ ਸੈੱਲ।
ਜੀ।
ਦੇਖੋ, ਸਟੈਮ ਸੈੱਲ ਜੇ ਆਪਾਂ ਗੱਲ ਕਰੀਏ ਜੀ, ਜਿਵੇਂ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਬੱਚੇ ਦਾ ਨਾੜੂਆ ਲੋਕ ਸਾਂਭ ਕੇ ਰੱਖਦੇ ਸੀ, ਉਹ ਕੀ ਹੈ ਜੀ, ਉਹ ਬੱਚੇ ਦਾ ਨਾੜੂਆ ਸਾਂਭ ਕੇ ਰੱਖਦੇ ਸੀਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਬੱਚੇ ਨੂੰ ਭਿਆਨਕ ਬਿਮਾਰੀ ਹੋ ਗਈ, ਠੀਕ ਹੈ ਜੀ, ਵੀ ਨਾੜੂਆ ਨਾਲ ਠੀਕ ਕੀਤੀ ਜਾ ਸਕਦੀ ਹੈ। ਨਾੜੂਏ ਵਿੱਚ ਸਟੈਮ ਸੈੱਲ ਹੁੰਦੇ ਨੇ ਜੀ, ਉਹ ਉਸਦੇ ਬੱਚੇ 'ਤੇ ਕੰਮ ਕਰਦੇ ਨੇ। ਦੇਖੋ, ਜਿਹੜੇ ਇਹਦੇ ਵਿੱਚ ਸਟੈਮ ਸੈੱਲ ਪਾਏ ਹੋਏ ਨੇ ਨਾ ਜੀ, ਉਹ ਸਾਰੇ ਇਨਸਾਨਾਂ 'ਤੇ ਕੰਮ ਕਰਦੇ ਨੇ, ਠੀਕ ਹੈ ਜੀ।
ਜੀ।
ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਇਹ ਸੰਭਵ ਹੋ ਪਾਇਆ ਜੀ, ਠੀਕ ਹੈ।
ਜੀ।
ਇਹਨੂੰ ਕੀ ਹੈ, ਮੈਡੀਕਲ ਵਿਗਿਆਨ ਵੀ ਮੰਨਦੀ ਹੈ ਜੀ।
ਠੀਕ।
ਜਿਹੜੇ ਇਹ ਸਟੈਮ ਸੈੱਲ ਨੇ ਨਾ ਜੀ, ਇਹ ਸਾਡੇ ਕਿਹੜੇ ਪੁਰਾਣੇ ਨੇ, ਮਤਲਬ ਡੈੱਡ ਸੈੱਲ ਪਏ ਨੇ ਜਾਂ ਬਿਮਾਰ ਸੈੱਲ ਨੇ ਜਾਂ ਪ੍ਰੋਬਲਮ ਵਾਲੇ ਸੈੱਲ, ਉਹਨਾਂ ਨੂੰ ਬਾਹਰ ਕੱਢ ਦਿੰਦੇ ਨੇ। ਉਹਨਾਂ ਦੀ ਥਾਂ ਕੀ ਹੈ, ਨਵੇਂ ਸੈੱਲ ਬਣ ਜਾਂਦੇ ਨੇ।
ਜੀ।
ਤਾਂ ਕਿ ਜਦੋਂ ਨਵੇਂ ਸੈੱਲ ਬਣ ਗਏ ਤੇ ਪੈਨਕ੍ਰੀਆਸ ਨੂੰ ਤਾਕਤ ਮਿਲ ਗਈ, ਠੀਕ ਹੈ ਜੀ, ਤਾਂ ਗੁੱਡ ਇਨਸੂਲਿਨ ਬਣਨ ਲੱਗ ਗਈ, ਤਾਂ ਮੁੜ ਕੇ ਸਰੀਰ ਦੇ ਵਿੱਚ ਸ਼ੂਗਰ ਵੱਧਦੀ ਨਹੀਂ ਹੈਗੀ।
ਜੀ।
ਪ੍ਰੋਪਰ ਕੋਰਸ ਕਰਨ ਤੋਂ ਬਾਅਦ ਇਹ ਦਵਾਈ ਵੀ ਬੰਦ ਹੋ ਜਾਂਦੀ ਹੈ।
ਵੈਸੇ ਕਈ ਮਰੀਜ਼ ਸ਼ੂਗਰ ਦੀ ਦਵਾਈ ਹੈ ਜਿਹੜੀ ਸਾਰੀ ਸਾਰੀ ਉਮਰ ਖਾਈ ਜਾਂਦੇ ਨੇ, ਫਿਰ ਉਹਦੇ ਨਾਲ ਉਹਨਾਂ ਨੂੰ ਕਿੰਨੀਆਂ ਭਿਆਨਕ ਜਿਹੜੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ।
ਜੀ। ਬਿਲਕੁਲ ਜੀ।
ਜਿਹੜੀ ਤੁਹਾਡੀ ਇਹ ਦਵਾਈ ਆ, ਇਹ ਫਿਰ ਸ਼ੂਗਰ ਦੇ ਨਾਲ ਨਾਲ ਉਹਨਾਂ ਬਿਮਾਰੀਆਂ ਨੂੰ ਵੀ ਠੀਕ ਕਰੇਗੀ?
ਬਿਲਕੁਲ, ਸ਼ੂਗਰ ਕਾਰਨ ਬਹੁਤ ਭਿਆਨਕ ਭਿਆਨਕ ਬਿਮਾਰੀਆਂ ਹੋ ਜਾਂਦੀਆਂ ਨੇ।
ਜੀ।
ਦੇਖੋ, ਸ਼ੂਗਰ ਕਾਰਨ ਗੁਰਦੇ ਫੇਲ ਹੋ ਜਾਂਦੇ ਨੇ, ਲੀਵਰ ਫੈਟੀ ਹੋ ਜਾਂਦਾ, ਲੀਵਰ ਡੈਮੇਜ ਹੋ ਜਾਂਦਾ, ਠੀਕ ਹੈ ਜੀ।
ਜੀ।
ਸ਼ੂਗਰ ਦੇ ਕਾਰਨ ਲੋਕਾਂ ਨੂੰ ਦਿਖਣੋਂ ਹਟ ਜਾਂਦਾ। ਕਈ ਲੋਕਾਂ ਨੂੰ ਕੀ ਹੈ, ਮੰਨ ਲਓ ਉੱਚਾ ਸੁਣਨ ਲੱਗ ਜਾਂਦਾ, ਘੱਟ ਸੁਣਨ ਲੱਗ ਜਾਂਦਾ। ਦੇਖੋ, ਮਰਦਾਂ ਦੇ ਵਿੱਚ ਮਰਦਾਨਾ ਕਮਜ਼ੋਰੀ ਹੋ ਜਾਂਦੀ ਹੈ, ਲੇਡੀ ਦੇ ਵਿੱਚ ਯੂਰਨ ਦੀ ਪ੍ਰੋਬਲਮ ਆ ਜਾਂਦੀ ਹੈ, ਉਹਨਾਂ ਨੂੰ ਯੂਰਨ ਕੰਪਲੀਟ ਤੋਂ ਆਪਾਂ ਟੈਸਟ ਕਰਵਾਉਣੇ ਆ ਤਾਂ ਉਹ ਪਸ ਸੈੱਲ, ਠੀਕ ਹੈ ਜੀ, ਇਨਫੈਕਸ਼ਨ ਹੋ ਜਾਂਦੀ ਯੂਰਨ ਦੇ ਵਿੱਚ ਲੇਡੀਜ਼ ਨੂੰ।
ਜੀ।
ਯੂਰਨ ਲੇਡੀਜ਼ ਨੂੰ ਮੰਨ ਲਓ ਮੰਥਲੀ ਦੀ ਪ੍ਰੋਬਲਮ, ਮੰਨ ਲਓ ਕੋਰੀਏ ਦੀ ਪ੍ਰੋਬਲਮ, ਇਹਦੇ ਕਰਕੇ ਸ਼ੂਗਰ ਕਰਕੇ ਹੋ ਜਾਂਦੀ ਹੈ।
ਜੀ।
ਦੇਖੋ, ਸਮੇਂ ਰਹਿੰਦੇ ਤਾਂ ਪਹਿਲਾਂ ਇਲਾਜ ਕਰਾ ਲਈਦਾ, ਠੀਕ ਹੈ, ਨਹੀਂ ਹੋਰ ਬਹੁਤ ਭਿਆਨਕ ਬਿਮਾਰੀਆਂ ਹੋ ਜਾਂਦੀਆਂ ਨੇ। ਜਿਵੇਂ ਸ਼ੂਗਰ ਵਾਲੇ ਬੰਦੇ ਦਾ ਜਿਹੜਾ ਜ਼ਖਮ ਆ ਉਹ ਰਾਜੀ ਨਹੀਂ ਹੁੰਦਾ ਹੈਗਾ ਜੀ, ਜਿਹਨੂੰ ਆਪਾਂ ਗੈਂਗਰੀਨ ਬੋਲਦੇ ਹਾਂ।
ਠੀਕ ਹੈ।
ਇੱਦਾਂ ਹੀ ਸਾਡੇ ਕੋਲੇ ਨਾ ਅੰਮ੍ਰਿਤਸਰ ਬ੍ਰਾਂਚ ਦੇ ਉੱਤੇ ਮਰੀਜ਼ ਆਇਆ ਜੀ, ਉਹਨਾਂ ਦਾ ਪੈਰ ਬਿਲਕੁਲ ਗਲਿਆ ਪਿਆ ਸੀਗਾ ਜੀ। ਡਾਕਟਰਾਂ ਨੇ ਜਵਾਬ ਦਿੱਤਾ ਸੀ ਉਹਨਾਂ ਨੂੰ ਵੀ ਸਾਡੇ ਕੋਲ ਇਹਦਾ ਕੋਈ ਇਲਾਜ ਨਹੀਂ ਹੈਗਾ ਜੀ, ਇਹਦਾ ਪੈਰ ਕੱਟਣਾ ਪਊਗਾ। ਆਪਣੇ ਕੋਲੇ ਬ੍ਰਾਂਚ 'ਤੇ ਆਏ ਜੀ, ਉਹ ਆਪਣੇ ਤੋਂ ਦਵਾਈ ਲੈ ਕੇ ਗਏ। ਇੱਕ ਮਹੀਨੇ ਦੇ ਵਿੱਚ ਜਿਹੜਾ ਜ਼ਖਮ ਉਹ ਠੀਕ ਹੋਣਾ ਸ਼ੁਰੂ ਹੋ ਗਿਆ। ਤਿੰਨ ਮਹੀਨਿਆਂ ਦੇ ਵਿੱਚ ਜਮਾਂ ਕਿਹੜਾ ਜ਼ਖਮ ਸੀਗਾ ਜੀ ਬਿਲਕੁਲ ਭਰ ਗਿਆ, ਉੱਤੇ ਨਵਾਂ ਮਾਸ ਆ ਗਿਆ। ਸ਼ੂਗਰ ਉਹਨਾਂ ਦੀ ਕੰਟਰੋਲ ਰਹਿਣ ਲੱਗ ਗਈ ਜੀ। ਦੋ ਸਾਲ ਹੋ ਗਏ ਅੱਜ, ਠੀਕ ਹੈ।
ਜੀ।
ਤੁਹਾਨੂੰ ਮੈਂ ਉਹਨਾਂ ਨੂੰ ਮਿਲਾ ਵੀ ਸਕਦਾ, ਵੀਡੀਓ ਦਿਖਾ ਸਕਦਾ। ਇੱਦਾਂ ਦੇ ਇੱਕ ਮਰੀਜ਼ ਨਹੀਂ ਜੀ, ਸੈਂਕੜੇ ਨਹੀਂ, ਲੱਖਾਂ ਮਰੀਜ਼ ਤੁਹਾਨੂੰ ਮੈਂ ਮਿਲਾ ਸਕਦਾ, ਉਹਨਾਂ ਦੀ ਵੀਡੀਓ ਵੀ ਦਿਖਾ ਸਕਦਾ ਅਤੇ ਉਹਨਾਂ ਨੂੰ ਮਿਲਵਾ ਵੀ ਸਕਦੇ ਹਾਂ ਜਿਹੜੇ ਇਹਨਾਂ ਸ਼ੂਗਰ ਕੰਟਰੋਲ ਕੀਤੀ ਹੈ ਅਤੇ ਉਹਨਾਂ ਜ਼ਖਮ ਠੀਕ ਕੀਤੇ ਨੇ।
ਜੀ।
ਹਾਂਜੀ,
ਵੈਸੇ ਕਈ ਵਾਰ ਕੀ ਹੁੰਦਾ ਕਿ ਕਈਆਂ ਨੂੰ ਮੈਡੀਸਨ ਖਾਣ ਦੇ ਨਾਲ ਕੋਈ ਨਾ ਕੋਈ ਸਾਈਡ ਇਫੈਕਟ ਹੋ ਜਾਂਦੇ ਨੇ।
ਬਿਲਕੁਲ ਜੀ।
ਤੁਹਾਡੀ ਜਿਹੜੀ ਇਹ ਦਵਾਈ ਆ, ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੋਏਗਾ? ਤੇ ਦੂਜੇ ਵੀ ਇਹਦਾ ਕੋਰਸ ਵੀ ਦੱਸੋ ਵੀ ਇਹ ਕਿੰਨੇ ਟਾਈਮ ਦਾ ਹੋਏਗਾ?
ਜੀ ਜੀ ਦੇਖੋ ਜੀ, ਸਾਡੀ ਇਹ ਦਵਾਈ ਆਯੁਰਵੈਦਿਕ ਵਿਧੀ ਅਨੁਸਾਰ ਅਤੇ ਮਾਡਰਨ ਤਰੀਕੇ ਨਾਲ ਤਿਆਰ ਕਰਦੇ ਹਾਂ ਅਸੀਂ।
ਜੀ।
ਇਹਦੇ ਵਿੱਚ ਦੁਰਲੱਭ ਜੜੀਆਂ ਬੂਟੀਆਂ ਪਾਈਆਂ ਹੋਈਆਂ ਨੇ। ਇਹ ਪਿਓਰ ਆਯੁਰਵੈਦਿਕ ਹੈ ਜੀ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ।
ਜੀ।
ਦੇਖੋ, ਆਯੁਰਵੇਦ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਜੀ।
ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਗਰੰਟੀ ਦਿੰਦਾ ਚੀਜ਼ ਦੀ ਵੀ ਇਹਦੇ ਵਿੱਚ ਕੋਈ ਕੈਮੀਕਲ, ਕੋਈ ਨਸ਼ਾ ਨਹੀਂ, ਠੀਕ ਹੈ ਜੀ।
ਠੀਕ ਹੈ ਜੀ। ਹੂੰ।
ਇਹ ਲੈਬੋਰਟਰੀ ਟੈਸਟਡ ਹੈ, ਗੌਰਮੈਂਟ ਤੋਂ ਮਨਜ਼ੂਰਸ਼ੁਦਾ ਹੈ, ਜੀ ਐਮ ਪੀ ਸਰਟੀਫਾਈਡ ਹੈ।
ਜੀ।
ਹੁਣ ਤੱਕ ਅਸੀਂ ਚਾਰ ਲੱਖ ਤੋਂ ਪਲੱਸ ਮਰੀਜ਼ ਠੀਕ ਕਰ ਚੁੱਕੇ ਹਾਂ ਜੀ।
ਜੀ।
ਸਾਨੂੰ ਕਿਸੇ ਦਾ ਹੱਥ ਤੱਕ ਲਾਂਭਾ ਨਹੀਂ ਆਇਆ।
ਠੀਕ ਹੈ ਜੀ। ਨਾ ਕਿਸੇ ਬੰਦੇ ਨੇ ਆਇਆ ਕਹੇ ਮੈਨੂੰ ਸ਼ੂਗਰ ਦੁਬਾਰੇ ਵੱਧ ਗਈ।
ਜੀ।
ਠੀਕ ਹੈ ਜੀ। ਸਾਡੇ ਕੋਲੇ ਨਾ ਜੀ ਰਿਪੀਟ ਪੇਸ਼ੈਂਟ ਆਉਂਦਾ, ਇੱਕ ਪੇਸ਼ੈਂਟ ਆਉਂਦਾ ਜੀ, ਦੋ ਚਾਰ ਮਰੀਜ਼ਾਂ ਨੂੰ ਨਾਲ ਲੈ ਕੇ ਆਉਂਦਾ। ਜਿਹੜਾ ਇਹਦਾ ਕੋਰਸ ਹੈ ਨਾ ਜੀ, ਉਹ ਤਿੰਨ ਤੋਂ ਲੈ ਕੇ ਛੇ ਮਹੀਨਿਆਂ ਦਾ ਰਹਿੰਦਾ।
ਜੀ।
ਬਾਕੀ ਮਰੀਜ਼ 'ਤੇ ਨਿਰਭਰ ਕਰਦਾ ਵੀ ਉਹਨੂੰ ਸ਼ੂਗਰ ਕਿੰਨੀ ਕੁ ਪੁਰਾਣੀ ਹੈ, ਕਿੰਨੀ ਰਹਿੰਦੀ ਹੈ। ਠੀਕ ਹੈ ਜੀ। ਉਸ ਹਿਸਾਬ ਦੇ ਨਾਲ ਮੰਨ ਲਓ ਦਵਾਈ ਦਿੱਤੀ ਜਾਂਦੀ ਹੈ ਜੀ।
ਜੀ। ਜੀ।
ਹਾਂਜੀ।
ਵੈਸੇ ਸ਼ੂਗਰ ਦਾ ਜੇ ਕੋਈ ਪੇਸ਼ੈਂਟ ਇਸ ਦਵਾਈ ਨੂੰ ਲੈਣਾ ਚਾਹੁੰਦਾ ਹੋਵੇ, ਉਹਨੂੰ ਫਿਰ ਉਹ ਕਿਵੇਂ ਲੈ ਸਕਦਾ? ਤੁਹਾਡੇ ਕੋਲ ਆਉਣਾ ਪੈਂਦਾ ਹੈ ਜਾਂ ਫਿਰ ਤੁਸੀਂ ਕੋਰੀਅਰ ਵੀ ਕਰਵਾ ਦਿੰਦੇ ਹੋ?
ਦੇਖੋ, ਇਸ ਤਰ੍ਹਾਂ ਹੀ ਸਾਡੇ ਜਿਹੜੇ ਕੋਰੀਅਰ ਨਾ ਜੀ, ਪੂਰੀ ਦੁਨੀਆ 'ਚ ਕੋਰੀਅਰ ਹੁੰਦੇ ਨੇ ਸਾਡੇ।
ਜੀ।
ਸਾਡੀ ਦਵਾਈ ਪੂਰੀ ਦੁਨੀਆ ਜਾ ਰਹੀ ਹੈ ਜੀ। ਜਿੱਥੇ ਸਾਡੀਆਂ ਬ੍ਰਾਂਚਾਂ ਨਹੀਂ ਹੈਗੀਆਂ, ਉੱਥੇ ਸਾਡਾ ਕੋਰੀਅਰ ਪਹੁੰਚ ਜਾਂਦਾ।
ਜੀ।
ਜਿੱਥੇ ਸਾਡੀਆਂ ਬ੍ਰਾਂਚਾਂ ਨੇ, ਉੱਥੇ ਆ ਕੇ ਮਰੀਜ਼ ਵਿਜ਼ਿਟ ਕਰਕੇ ਬ੍ਰਾਂਚਾਂ ਤੋਂ ਦਵਾਈ ਲੈ ਜਾਂਦਾ ਆ ਕੇ।
ਜੀ। ਤੇ ਅਗਰ ਕਿਸੇ ਨੇ ਸ਼ੂਗਰ ਦੇ ਨਾਲ ਰਿਲੇਟਡ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਫਿਰ ਇਸ ਮੈਡੀਸਨ ਨੂੰ ਮੰਗਵਾਉਣਾ ਹੋਵੇ, ਉਹ ਸਕਰੀਨ ਤੇ ਨੀਚੇ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਨੇ। ਧੰਨਵਾਦ ਜੀ।